ਜੱਟ ਪੂਰਾ ਕਾਇਮ ਹੈ। ਤੇ hello guys, welcome to back my channel. ਅੱਜ ਦੇ ਵਲੌਗ ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ। ਆਪਾਂ ਮਿੱਤਰੋ ਰਾਤ ਲਿਆਂਦਾ ਨਵਾਂ ਟਰੈਕਟਰ ਖੋ ਤੇ ਨਵਾਂ ਟਰੈਕਟਰ ਲਿਆਂਦਾ। ਹੁਣ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਹਾਂ, ਟਰੈਕਟਰ ਨੂੰ ਲੈ ਕੇ ਜਾਂਦੇ ਹਾਂ ਨਾਲ। ਤੇ ਚਲੋ ਫਿਰ ਮਿੱਤਰੋ, ਛੇਤੀ ਛੇਤੀ ਚੱਲੀਏ ਆਪਾਂ ਗੁਰਦੁਆਰਾ ਸਾਹਿਬ। ਲੋ ਜੀ ਮਿੱਤਰੋ, ਹੁਣ ਆਪਾਂ ਆ ਗਏ ਹਾਂ ਗੁਰਦੁਆਰਾ ਸਾਹਿਬ ਤੇ ਹੁਣ ਟੇਕਦੇ ਹਾਂ ਆਪਾਂ ਮੱਥਾ।
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਤਿਗੁਰੂ ਸਾਹਿਬ। ਦਸਵੇਂ ਪਾਤਸ਼ਾਹ ਦੇ ਜਗਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਾਰਤਾ ਧਿਆਨ ਕਰਕੇ ਗੁਰੂ ਜੀ। ਵਾਹਿਗੁਰੂ। ਪੰਜੇ ਪਿਆਰਿਆਂ ਦਸਮ ਪਿਆਰੇ ਦਸ ਗੁਰੂ ਦੇ ਸੱਚੇ ਸੱਚੇ ਜਾਨਾ ਲਿਖਿਆ। ਵੰਡ ਸਕਿਆ ਦੇ ਚਲੇ ਦੇ ਵਈ ਦੇ ਸਕਿਆ ਕੀਤਾ ਤਿਨਾ ਪਿਆਰਿਆਂ ਦੇ ਹਰੀ ਕਮਾਈ ਦਾ ਧਿਆਨ ਕਰਕੇ ਗੁਰੂ ਜੀ।
ਵਾਹਿਗੁਰੂ।
ਵਾਹਿਗੁਰੂ। ਜਿਨ੍ਹਾਂ ਆਪਣੀਆਂ ਦੁਨੀਆ ਦਾ ਧਿਆਨ ਦੇ ਸੱਚੇ ਸੱਚੇ ਗੁਰਦੁਆਰੇ ਵਿੱਚ ਵਾਹਿਗੁਰੂ ਹੋਈਆਂ ਚੜ੍ਹਦੀਆਂ ਤੇ ਚੜੇ ਧੁਨਾਂ ਦੇ ਵਿੱਚ ਰਹਿ ਗਏ ਗੁਰੂ ਭਾਈ ਮੁਕਤ ਵਾਲਾ ਗੁਰੂ ਤੇ ਕਿਤੇ ਨਹੀਂ ਭਾਇਆ ਸੱਚੀ ਕਿਰਪਾ ਸਤਿਗੁਰੂ ਮਾਹੀ। ਪੰਜਾਂ ਪਿਆਰਿਆਂ ਤੇ ਪਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਗੁਰੂ ਜੀ।
ਵਾਹਿਗੁਰੂ।
ਪੰਜੇ ਤਖਤਾਂ ਦਾ ਸਮੁੱਚੇ ਗੁਰਦੁਆਰਾ ਦਾ ਧਿਆਨ ਕਰਕੇ ਗੁਰੂ ਜੀ। ਵਾਹਿਗੁਰੂ। ਬਿਨ ਮਾਣਿਆਂ ਦੇ ਮਾਣ, ਨਿਮਾਣਿਆਂ ਦੇ ਤਾਣ ਗੁਰੂ ਜੀਓ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਆਪ ਜੀ ਦੇ ਚਰਨਾਂ ਵਿੱਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਆਪ ਜੀ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਹੈ। ਸਤਿਗੁਰੂ ਲੱਖ ਖੁਸ਼ੀਆਂ ਪਾਤਸ਼ਾਹੀਆਂ ਸ੍ਰੀ ਸਤਿਗੁਰੂ ਨਾਨਕ ਜੀ ਦੇ ਘਰ ਨਾਮ ਦੇ ਕੇ ਨਾਮ ਧੰਨ ਸ੍ਰੀ ਸਤਿਗੁਰੂ ਦੇਵਾ ਗੁਰੂ ਜੀਓ। ਦਰ ਘਰ ਦੇ ਵੀ ਕਰੋ ਸਰਦਾ ਵਾਸਤੇ ਗੁਰੂ ਸਾਰੇ ਹੀ ਪਰਿਵਾਰ ਵੱਲੋਂ ਆਪ ਨੂੰ ਨਵਾਂ ਟਰੈਕਟਰ ਲਿਆਉਣ ਦੇ ਖੁਸ਼ੀ ਵਿੱਚ ਖੁਸ਼ੀਆਂ ਬੱਚਾ ਸ਼ੁਕਰਾਨਾ ਕਰਨ ਵਾਸਤੇ ਆਪ ਜੀ ਦੇ ਰੱਖਣਾ, ਮਨੋਕਾਮਨਾ ਭਾਵਨਾ ਸੰਪੂਰਨ ਕਰਨੀ, ਕਿਰਪਾ ਕਰਨੀ, ਪਰਿਵਾਰ ਦੇ ਸੁੱਖ ਤੇ ਮਿਹਰ ਭਰਿਆ ਹੱਥ ਰੱਖਣਾ, ਪਰਿਵਾਰ ਦੀਆਂ ਮਨੋਕਾਮਨਾ ਭਾਵਨਾ ਸੰਪੂਰਨ ਕਰਨੀ। ਸਤਿਗੁਰੂ ਜਿਹੜੇ ਮਨ ਦੀਆਂ ਭਾਵਨਾ ਨੂੰ ਅਰਦਾਸ ਬੇਨਤੀ ਕਰਵਾਈ ਹੈ, ਸੋ ਮਨ ਦੀਆਂ ਭਾਵਨਾ ਪੂਰੀਆਂ ਕਰਨੀਆਂ। ਸਤਿਗੁਰੂ ਆਪ ਜੀ ਨੂੰ ਹਮੇਸ਼ਾ ਪ੍ਰਸਾਦੇ ਦਾ ਹਾਜ਼ਰ ਹੈ। ਦਰ ਪ੍ਰਵਾਨ ਹੋਏ ਪ੍ਰਵਾਨ ਹੋਇਆ ਸੀ ਗੁਰੂ ਚਰਨ ਸਾਹਿਬ ਦੇ ਗੁਰੂ ਤੇ ਵਰਤਾਉਣ ਦੀ ਆਗਿਆ ਲਾਇਕ ਹੋਵੇ। ਜੋ ਮੁਖ ਪਵੇ ਸੋ ਵਾਹਿਗੁਰੂ ਵਾਹਿਗੁਰੂ ਕਹਿ ਕੇ ਸਤਿਗੁਰੂ ਜੀ ਨੇ ਹਾਜ਼ਰੀਆਂ ਪ੍ਰਵਾਨ ਕਰਨੀਆਂ, ਬਿਲਕੁਲ ਭੇਟਾ ਪ੍ਰਵਾਨ ਕਰਨੀ, ਜਿੰਨੀਆਂ ਕੁਰਬਾਨੀਆਂ ਕਰਨੀ। ਸਤਿਗੁਰੂ ਜੀ ਦੇ ਪਰਿਵਾਰ ਦੇ ਸੁੱਖ ਤੇ ਮਿਹਰ ਭਰਿਆ ਹੱਥ ਰੱਖਣਾ, ਕਿਰਪਾ ਕਰਨੀ। ਆਪ ਜੀ ਹੁਕਮਨਾਮਾ ਸੁਣਾ ਕੇ ਨਿਧਾਨ ਕਰੋ। ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਣੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ।
ਤੇਰੇ ਭਾਣੇ ਸਰਬੱਤ।
ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਗਾਇਸ, ਟੇਕ ਲਿਆ ਹੁਣ ਆਪਾਂ ਮੱਥਾ ਤੇ ਹੁਣ ਚੱਲਦੇ ਹਾਂ। ਲੋ ਗਾਇਸ, ਹੁਣ ਆਪਾਂ ਆਏ ਡੇਰੇ 'ਚ, ਹੁਣ ਇੱਥੇ ਮੱਥਾ ਟੇਕਦੇ ਹਾਂ। ਕੁਛ ਨਹੀਂ। ਲੋ ਟਰੈਕਟਰ ਆਪਾਂ ਮਿੱਤਰੋ ਅੰਦਰ ਲਾਤਾ ਤੇ ਹੁਣ ਆਪਾਂ ਟੇਕਦੇ ਹਾਂ ਮੱਥਾ। ਦੇਖੋ ਵੀ, ਕਰੋ ਚੈੱਕ ਟਰੈਕਟਰ ਆਪਣਾ। ਘੈਂਟ ਆ। ਮੈਂ ਇੱਧਰ ਟੇਕਦੇ ਹਾਂ ਮੱਥਾ। ਮੈਂ ਇੱਧਰ ਟੇਕਦੇ ਹਾਂ ਹੁਣ ਮੱਥਾ।
ਕੀ ਆਊਗਾ ਕਿਹੜਾ ਲਾਇਆ ਖੋਲ ਲੂ।
ਲੋ ਵੀ ਮਿੱਤਰੋ, ਹੁਣ ਆਪਾਂ ਟੇਕ ਲਿਆ ਮੱਥਾ ਤੇ ਹੁਣ ਚੱਲਦੇ ਆ ਘਰੇ। ਤਾਂ ਆਹ ਸੀ ਮਿੱਤਰੋ ਆਪਣਾ ਬਲੌਗ। ਤਾਂ ਕਿਵੇਂ ਲੱਗਿਆ ਤੁਹਾਨੂੰ ਸਾਡਾ ਬਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚਲੋ ਫਿਰ ਜੱਟੋ, ਮਿਲਦੇ ਆ ਨੈਕਸਟ ਬਲੌਗ ਦੇ ਅੰਦਰ। ਬਾਏ।